ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਾਂਗੇ ਪੰਜਾਬੀ ਇੰਡਸਟਰੀ ਨੂੰ ਲੈ ਕੇ, ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਸਰਕਾਰ ਨੇ ਪੰਜਾਬ ਫ਼ਿਲਮ ਮੀਡੀਆ ਬੋਰਡ ਦਾ ਨਵਾਂ Chairman ਘੋਸ਼ਿਤ ਕਰ ਦਿੱਤਾ ਹੈ। ਸਪੀਡ ਰਿਕਾਰਡ ਦੇ ਓਨਰ Dinesh Auluck ਨੂੰ ਪੰਜਾਬ ਫ਼ਿਲਮ ਮੀਡੀਆ ਬੋਰਡ ਦਾ Chairman ਘੋਸ਼ਿਤ ਕਰ ਦਿੱਤਾ ਗਿਆ ਹੈ। ਗੱਲ ਕਰੀਏ Dinesh Auluck ਦੀ ਤਾਂ ਇੰਡਸਟਰੀ ਦੀ ਹਿੱਟ ਫਿਲਮਾਂ ਯਾਨੀ ਦਿਲ ਦੀਆਂ ਗੱਲਾਂ, ਹਾਈ ਐਂਡ ਯਾਰੀਆਂ ਤੇ ਜੱਟ ਐਂਡ ਜੂਲੀਅਟ 3 ਉਹਨਾਂ ਵੱਲੋਂ ਪ੍ਰੋਡਿਊਸ ਕੀਤੀਆਂ ਗਈਆਂ ਨੇ। ਨਾਲ ਹੀ ਜੇ ਪੰਜਾਬੀ ਗਾਣਿਆਂ ਦੀ ਗੱਲ ਹੋਵੇ ਤਾਂ ਸਪੀਡ ਰਿਕਾਰਡਸ ਦਾ ਨਾਮ ਨਾ ਆਵੇ, ਇਹ ਤਾਂ ਸੋਚਣਾ ਵੀ ਔਖਾ ਹੈ। Dinesh Auluck ਦੀ ਲੀਡਰਸ਼ਿਪ ਹੇਠ ਪੰਜਾਬੀ ਸੰਗੀਤ ਸਿਰਫ ਦੇਸ਼ ਨਹੀਂ, ਵਿਦੇਸ਼ਾਂ ਤੱਕ ਗੂੰਜਿਆ ਹੈ। ਇੰਡਸਟਰੀ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਨਵਾਂ ਕਦਮ ਪੰਜਾਬੀ ਸਿਨੇਮਾ ਤੇ ਮਿਊਜ਼ਿਕ ਨੂੰ ਹੋਰ ਉਚਾਈਆਂ ਤੱਕ ਲੈ ਜਾਵੇਗਾ, ਕਲਾਕਾਰਾਂ ਤੇ ਸਰਕਾਰ ਵਿਚਕਾਰ ਪੁਲ ਬਣੇਗਾ ਤੇ ਸਾਡੀ ਸੱਭਿਆਚਾਰਕ ਪਹਿਚਾਣ ਹੋਰ ਮਜ਼ਬੂਤ ਹੋਵੇਗੀ। ਹੁਣ ਦੇਖਣਾ ਇਹ ਹੈ ਕਿ Dinesh Auluck ਜੀ ਦੇ ਨਵੇਂ ਵਿਚਾਰ ਪੰਜਾਬੀ ਐਂਟਰਟੇਨਮੈਂਟ ਜਗਤ ਨੂੰ ਕਿਹੜੀ ਨਵੀਂ ਦਿਸ਼ਾ ਦਿੰਦੇ ਨੇ।